ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਲੇ ਆ ਸ਼੍ਰੀ Anandpur Sahib ਹੋਲੇ ਮਹੱਲੇ ਤੇ, ਤਿਆਰੀਆਂ ਪੂਰੀਆਂ। ਮੋਟਰਸਾਈਕਲ ਨਾਲ ਸੱਤ ਪੰਦਰਾਂ ਸੱਤ ਪੰਦਰਾਂ ਤੇ ਤੁਰ ਪਏ ਸੀ।
ਸੰਜੀਵ ਜੀ ਨੇ ਪੰਦਰਾਂ ਮਿੰਟ ਲੇਟ ਕਰਾਤਾ।
ਪੰਪ ਤੇ ਆ ਗਏ, ਟੈਂਕੀਆਂ ਕਰਾ ਰਹੇ ਫੁੱਲ। ਮੰਗੇ ਭਾਈ ਹੋਣੀ ਮਿਲ ਗਏ ਪੰਪ ਤੇ। ਮੰਗੇ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਭਾਜੀ, ਕੀ ਹਾਲ ਏ?
ਜੀ ਠੀਕ ਠਾਕ ਜੀ।
ਚੜ੍ਹਦੀ ਕਲਾ। ਬੱਲੂ ਭਾਈ ਮਿਲ ਗਏ ਨੇ, ਨਿਹੰਗ ਬਣੇ ਹੋਏ ਅੱਜ। ਫਗਵਾੜੇ ਪਹੁੰਚ ਗਏ, ਨਵਾਂ ਸ਼ਹਿਰ ਰੋਡ ਤੇ ਚੜ ਗਏ ਆ ਤੇ ਬਸ ਆਹੀ ਰੋਡ ਤੇ ਮੋੜ ਮੁੜਨਾ ਸ਼੍ਰੀ ਅਨੰਦਪੁਰ ਸਾਹਿਬ ਦਾ। ਆਹ ਰੋਡ ਬਹੁਤ ਘੈਂਟ ਬਣਿਆ ਹੋਇਆ ਹੈ। ਓਏ ਓਏ, ਸਾਨੂੰ ਦੇਖ ਹੀ ਨਹੀਂ ਰਿਹਾ, ਚਾਹ ਪਕੌੜੇ ਦੇਖ ਕੇ ਭੱਜਿਆ ਜਾ ਰਿਹਾ। ਓਏ ਰੁਕ ਜਾ, ਚਾਹ ਪਕੌੜੇ ਦੇਖੇ ਨਹੀਂ ਕਦੀ? ਚਾਹ ਪਕੌੜੇ ਨਹੀਂ ਦੇਖੇ ਕਦੀ? ਭਾਈ ਚਾਹ ਪੀਓ।
ਚਾਹ ਪੀ ਲਈ ਭਾਈ।
ਤੁਹਾਨੂੰ ਰਸਤੇ ਦੀ ਇੱਕ ਇਨਫੋਰਮੇਸ਼ਨ ਦੇਣੀ ਹੈ। ਜ਼ਿਆਦਾਤਰ ਲੋਕ ਉਧਰੋਂ ਜਾਂਦੇ, ਸੰਗਤ ਸਾਰੀ ਬੰਗਿਆਲ ਨੂੰ। ਆਪਾਂ ਆਏ ਆ, ਇਹ ਹੈਗਾ ਆ ਨੂਰਪੁਰ ਬੇਦੀ ਵਾਲਾ ਸੜਕ। ਇੱਕ ਜਾਂਦਾ ਆ ਹੁਸ਼ਿਆਰਪੁਰ ਨੂੰ ਤੇ ਇੱਕ ਇਧਰੋਂ ਨੂਰਪੁਰ ਬੇਦੀ। ਆਪਾਂ ਨੂਰਪੁਰ ਬੇਦੀ ਵੱਲ ਦੀ ਜਾਣਾ। ਆਮ ਕਰਕੇ ਰਸਤਾ ਸਾਰਾ ਖਾਲੀ ਰਹਿੰਦਾ, ਇੱਥੇ ਜ਼ਿਆਦਾ ਇੰਨੀ ਸੰਗਤ ਨਹੀਂ ਆਉਂਦੀ, ਇਸ ਕਰਕੇ ਬੈਟਰ ਰਹਿੰਦਾ। ਕਿਲੋਮੀਟਰ ਥੋੜੇ ਵੱਧ ਪੈਂਦੇ ਆ। ਨਿਸ਼ਾਨੀ ਇਹਦੀ ਇਹ ਆ, ਨਵੇਂ ਸ਼ਹਿਰ ਤੋਂ ਵੀਹ ਕੁ ਕਿਲੋਮੀਟਰ ਅੱਗੇ ਆ ਕੇ ਸਾਹਮਣੇ ਬਰਗਰ ਕਿੰਗ ਤੇ ਮੈਕਡੋਨਲਡ ਆਂਦਾ, ਉਹ ਤੋਂ ਥੋੜੀ ਜਿਹੀ ਪਹਿਲੇ ਸਾਹਮਣੇ ਦਿਖਦਾ, ਉਹ ਤੋਂ ਪਹਿਲਾਂ ਹੀ ਕੱਟਿਆ ਖੱਬੇ ਹੱਥ, ਇੱਥੋਂ ਮੁੜ ਜਾਣਾ। ਆ ਜਿਹੜਾ ਸੜਕ ਹੁਸ਼ਿਆਰਪੁਰ ਤੇ ਗੜ੍ਹਸ਼ੰਕਰ ਨੂੰ ਚੱਲ ਜਾਂਦਾ, ਇਹਨੂੰ ਛੱਡ ਕੇ ਆਪਾਂ ਆ ਗੋਲ ਘਤਾਰੇ ਚੋਂ ਘੁੰਮ ਕੇ ਇੱਧਰ ਨੂੰ ਚੱਲ ਜਾਣਾ ਨੂਰਪੁਰ ਬੇਦੀ। ਨੂਰਪੁਰ ਬੇਦੀ ਵੱਲ ਨੂੰ ਜਾਣਾ ਆਪਾਂ। ਪਹਾੜਾਂ ਦੇ ਵਿੱਚ ਪਹੁੰਚ ਗਏ ਆ। ਨੂਰਪੁਰ ਬੇਦੀ ਵੱਲ ਦੀ ਇੱਕ ਫਾਇਦਾ ਇਹ ਆ, ਇੱਧਰੋਂ ਪਹਾੜ ਬਹੁਤ ਆਉਂਦੇ ਆ ਤੇ ਵਧੀਆ ਵਧੀਆ ਵਿਊ ਆਉਂਦਾ ਨਾਲ।
ਨੂਰਪੁਰ ਬੇਦੀ ਵੱਲ ਦੀ ਜਾਂਦੇ ਆ ਰਾਹ 'ਚ ਅਸੀਂ ਹਰ ਵਾਰੀ ਆਹ ਜਗ੍ਹਾ ਤੇ ਰੁਕੀਦਾ, ਬਹੁਤ ਹੀ ਵਧੀਆ ਜਗ੍ਹਾ। ਤੇ ਸਾਹਮਣੇ ਦਿਖਦਾ ਹੈ ਨੈਣਾ ਦੇਵੀ। ਉਹ ਉੱਧਰ ਕਿਸੇ ਉਹ ਖਾਣ ਨੂੰ ਦੇ ਰਹੇ ਆ ਨਾ ਗੱਡੀ ਵੱਲ, ਉੱਧਰ ਜਾ ਰਹੇ ਸਾਰੇ ਬਾਂਦਰ। ਓ ਸ਼ਰਨ, ਚੱਲ ਉੱਧਰ ਚੱਲ, ਓਏ ਜਾ। ਪਹਾੜਾਂ 'ਚ ਰੁਕੇ ਅਸੀਂ ਫੋਟੋਆਂ ਖਿੱਚਣ ਲਈ ਤੇ ਵੀਰ ਹੋਣੀ ਸਾਨੂੰ ਮਿਲੇ। ਵੀਰ ਹੋਣੀ ਆਏ ਫਿਰੋਜ਼ਪੁਰ ਤੋਂ। ਹੋਰ ਵੀਰੇ ਕਿੱਦਾਂ?
ਵਧੀਆ ਜੀ, ਵਧੀਆ।
ਹੋ ਆਏ Anandpur Sahib? ਓਏ ਤਸਮੇ ਖੁੱਲ ਗਏ ਨੇ ਡਰਾਈਵਰ ਦੇ, ਕੰਡਕਟਰ ਦੇ ਤਸਮੇ ਖੁੱਲ ਗਏ, ਡਰਾਈਵਰ ਬਣ ਰਿਹਾ।
ਬੰਦ ਬੰਦ ਮੇਰਾ ਭਰਾ ਭਰਾ ਉਹ ਸਾਹਿਬ ਪਿੱਛੋਂ ਥੋੜੀ ਬੰਨਣੇ ਨੇ, ਅੱਗੋਂ ਬੰਨ।
ਟੈ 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 ਟੈ। ਅਨੰਦਪੁਰ ਸਾਹਿਬ ਪਹੁੰਚ ਚੁੱਕੇ ਆ। ਉਹ ਤੁਹਾਨੂੰ ਪਤਾ ਲੱਗਦਾ ਹੀ ਹੋਣਾ ਆ ਸੰਗਤ ਵੇਖ ਕੇ। ਜਾ ਜਾਮ ਦੇ ਉੱਤੇ ਚੜ ਕੇ ਜਾ, ਜਾਮ ਦੇਖ ਕੇ ਆ। ਕਿੰਨਾ ਜਾਮ ਹੈ? ਬਹੁਤ ਜ਼ਿਆਦਾ ਹੈ। ਲੰਗਰ ਛਕ ਕੇ ਪੂਰੇ ਕਾਇਮ ਹੋ ਗਏ ਆ। ਬਸ ਹੁਣ ਮਹੱਲਾ ਚੜਨ ਲੱਗਾ, ਥੋੜੀ ਦੇਰ ਤੱਕ ਤੁਹਾਨੂੰ ਦਰਸ਼ਨ ਕਰਾਉਂਦੇ ਆ ਮਹੱਲੇ ਦੇ। ਇੱਧਰ ਦੇਗਾਂ ਲੱਗ ਰਹੀਆਂ।
ਉਹ ਚਾਂਦਨੀ ਐਵੇਂ ਰੌਲਾ ਪਾਵੇ। ਸਿੰਘਾਂ ਨੇ ਆਖਿਆ, ਵੇਖੋ ਮਾਈਓ ਭਾਈਓ।
ਗੁਰਦੁਆਰਾ ਸ਼ਹੀਦੀ ਬਾਗ ਪਹੁੰਚ ਗਏ। ਗੁਰਦੁਆਰਾ ਸ਼ਹੀਦੀ ਬਾਗ ਆਏ ਆ। ਸ਼ਹੀਦੀ ਬਾਗ ਦੇ ਅੰਦਰ ਸ਼ਹੀਦੀ ਦੇਗਾ ਸਥਾਨ ਹੈ। ਸ਼ਹੀਦੀ ਦੇਗਾ ਦੇਖੋ, ਇੱਥੇ ਬਹੁਤ ਵੱਡੀਆਂ ਲੱਗਦੀਆਂ ਆ। ਆ ਦੇਗ ਦੇਖੋ ਕਿੱਡੀ ਵੱਡੀ ਵਿੱਚ ਭਰੀ ਹੋਈ ਤੇ ਪਰੇ ਉਸ ਤੋਂ ਵੱਡੀ ਦੇਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਬਾਬਾ ਬਘੇਲ ਸਿੰਘ ਜੀ।
ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਲੇ ਮਹੱਲੇ ਦੀਆਂ।
ਮਹੱਲਾ ਆਰੰਭ ਹੋ ਚੁੱਕਿਆ, ਚਾਰੇ ਪਾਸੇ ਸੰਗਤ, ਆਨੰਦ ਲਵੋ ਮਹੱਲੇ ਦਾ।
ਗਰਾਊਂਡ ਦੇ ਵਿੱਚ ਪਹੁੰਚ ਗਿਆ, ਮਹੱਲਾ ਪਹੁੰਚਣ ਵਾਲਾ ਗਰਾਊਂਡ ਦੇ ਵਿੱਚ, ਤੇ ਗਰਾਊਂਡ ਦੇ ਵਿੱਚ ਤੁਹਾਨੂੰ ਸੰਗਤ ਵਿਖਾਉਂਦੇ ਕਿੰਨੀ ਆ।
ਜ਼ਿੰਦਗੀ ਦੇ ਵਿੱਚ ਤੁਸੀਂ ਕਿੱਦਾਂ ਉਹ ਮਾੜੇ ਖਿਆਲਾਂ ਦੀ ਫੌਜ ਦੇ ਉੱਪਰ ਕਬਜ਼ਾ ਕਰਨਾ ਹੈ।
ਮੇਰੇ ਨਾ ਭਾਈ ਯਾਰ। ਯਾਰ ਮੇਰੀ ਦਾੜੀ 'ਚ ਰੰਗ ਫਸ ਗਿਆ ਭਾਈ, ਤੁਹਾਡੀ ਫਸ ਗਿਆ ਭਾਈ, ਤੁਹਾਡੀ ਤੁਹਾਡੀ ਵੀ ਦਾੜੀ 'ਚ ਰੰਗ ਫਸ ਗਿਆ, ਉਹ ਕੱਢ ਲੈਣ ਦੇ। ਕੁਝ ਹੀ ਪਲਾਂ ਦੇ ਵਿੱਚ ਘੋੜ ਦੌੜ ਸ਼ੁਰੂ ਹੋਣ ਲੱਗੀ ਏ ਤੇ ਸਟੇਡੀਅਮ ਪੂਰਾ ਭਰ ਚੁੱਕਾ,
ਰਸ਼ ਪੈ ਚੁੱਕਾ ਹੈ।
ਘੋੜ ਦੌੜਾ ਸ਼ੁਰੂ ਹੋਣ ਤੋਂ ਪਹਿਲੇ ਮੀਂਹ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ, ਬਹੁਤ ਮੀਂਹ ਪੈ ਰਿਹਾ, ਪਰ ਸੰਗਤ ਫਿਰ ਵੀ ਸਾਰੀ ਇੱਥੇ ਖੜੀ ਏ।
ਦੌੜ ਦੌੜ ਦੀ ਸਮਾਪਤੀ ਹੋ ਗਈ ਤੇ ਅਸੀਂ ਇੱਥੋਂ ਚਾਲੇ ਪਾਉਣ ਲੱਗੇ ਆ, ਕਿਉਂਕਿ ਸ਼ਾਮਾਂ ਨੂੰ ਅਸੀਂ ਪਹੁੰਚਣਾ ਹੈ ਵਾਪਸ ਘਰ। ਚੱਲੀਏ ਭਾਜੀ?
ਹਾਂਜੀ ਹਾਂ, ਚਲੋ ਚਲੋ।
ਚੱਲੀਏ ਜੀ।
ਚਲੋ ਚਲੋ ਚਲੋ।
ਕਬੱਡੀ ਦਾ ਮੈਚ ਦੇਖਣਾ ਬ੍ਰਹਮ ਭਾਜੀ?
ਉਹ ਵੇਖ ਲਓ ਤੁਸੀਂ, ਮੇਰਾ ਤਾਂ ਬੜਾ ਜੀ ਕਰਦਾ ਵੇਖਣ ਨੂੰ।
ਚਲੋ ਅੱਧਾ ਘੰਟਾ ਕਬੱਡੀ ਦਾ ਮੈਚ ਦੇਖ ਕੇ ਜਾਵਾਂਗੇ। ਆਪਣੇ ਲੋਕਾਂ ਦਾ ਹਾਲ ਦੇਖ ਲਓ, ਇੱਥੇ ਪ੍ਰਮੋਸ਼ਨ ਵਾਲੇ ਬੋਰਡ ਲੱਗੇ ਸੀਗੇ, ਬੋਰਡ ਤੁਹਾਨੂੰ ਕੋਈ ਵੀ ਨਹੀਂ ਲੱਭ ਰਿਹਾ ਹੋਣਾ, ਐਂਗਲ ਥੱਲੇ ਪਏ ਹੋਏ ਆ, ਸਭ ਖਿਲਾਰਤਾ। ਕਬੱਡੀ ਦਾ ਮੈਚ ਸ਼ਾਰਟਕਟ 'ਚ ਦੇਖਣ 'ਚ ਚੱਲੇ ਸੀਗੇ, ਸ਼ਰਨ ਰਹਿ ਗਿਆ, ਅਸੀਂ ਟੱਪ ਲਿਆ ਸਾਰਿਆਂ ਨੇ। ਚਲੋ ਆਪਣੀ ਟੀਮ ਪੂਰੀ ਹੈ, ਚਲੋ ਮਾਰੋ ਸ਼ਾਰਟਕਟ ਆ ਤੇ ਡੋਂਕੀ ਵਾਲਾ ਮਾਹੌਲ ਕਰਦਾ ਕਿ ਨਹੀਂ ਪੂਰਾ?
ਡੋਂਕੀ ਲੈਣੀ ਤੁਸੀਂ?
ਕਿੱਥੇ ਰਹਿ ਗਿਆ? ਫੜੋ ਆਤੇ ਦਾ। ਚਲੋ ਚਲੋ, ਲੱਗੀ ਡੋਂਕੀ, ਅਮਰੀਕਾ ਆ ਗਏ। ਚੱਲ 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 ਚੱਲ। ਸਾਨੂੰ ਸਿੱਧੇ ਵੀਆਈਪੀ ਪਾਸੋਂ ਐਂਟਰੀ ਕਰਾਈ ਹੈ, ਸਿੱਧੇ ਜੰਗਲਿਆਂ ਦੇ ਲਾਗੇ ਇੱਥੇ ਹੀ ਬਹਿ ਜਾਣਾ। ਬ੍ਰਹਮ ਖੁਸ਼ ਹੋ ਗਿਆ ਪੂਰਾ, ਕਬੱਡੀ ਤੇ ਆਏ ਆ। ਬ੍ਰਹਮ ਕਿੱਦਾਂ?
ਹੁਣ ਵਧੀਆ ਮਾਹੌਲ, ਉੱਥੇ ਮਾਹੌਲ ਨਹੀਂ ਵਧੀਆ, ਇੱਥੇ ਵਧੀਆ।
ਇੱਥੇ ਕਹਿੰਦਾ ਭਾਵੇਂ ਤਿੰਨ ਘੰਟੇ ਖੜੇ ਰਹੋ।
ਇੱਥੇ ਤੁਹਾਨੂੰ ਦਿਖ ਰਿਹਾ ਨਾ, ਦੇਖੋ ਉੱਥੇ ਕੋਈ ਪ੍ਰਬੰਧ ਨਹੀਂ, ਇੱਥੇ ਤੁਸੀਂ ਅੰਦਰ ਨਹੀਂ ਜਾ ਸਕਦੇ ਕੋਈ। ਦੇਖੋ ਸਾਰੇ ਬਾਹਰ ਖੜੇ ਆ, ਜਿਹੜਾ ਮਰਜ਼ੀ ਵੀਆਈਪੀ ਉਹ ਬੈਠੇ ਸਨ।
ਸਤਿ ਸ਼੍ਰੀ ਅਕਾਲ। ਕਬੱਡੀ ਦਾ ਮੈਚ ਨਹੀਂ ਦੇਖ ਹੋਣਾ, ਇਹ ਬਹੁਤ ਟਾਈਮ ਲਾ ਰਹੇ ਨੇ। ਟੀਮਾਂ ਦਾ ਕੋਈ ਚੱਕਰ ਪੈ ਗਿਆ, ਕੋਈ ਪੁਰਾਣੇ ਮੈਚ ਦਾ ਮੋਟਰਸਾਈਕਲ ਨਹੀਂ ਦਿੱਤਾ ਤੇ ਸੈਮੀ ਫਾਈਨਲ ਵਾਲੀ ਟੀਮ ਕਹਿੰਦੀ ਅਸੀਂ ਨਹੀਂ ਆਉਣਾ, ਤੇ ਅਸੀਂ ਵੀ ਇੰਨਾ ਵੇਟ ਨਹੀਂ ਕਰ ਸਕਦੇ, ਨਹੀਂ ਆਉਂਦੇ ਨਾ ਅਸੀਂ ਚੱਲੇ ਆ ਘਰਾਂ ਨੂੰ। ਅਸੀਂ ਵੀ ਟਾਈਮ ਨਾਲ ਪਹੁੰਚਣਾ, ਚਾਨਣੇ ਚਾਨਣੇ ਤੁਰੀਏ, ਹਨੇਰੇ ਹਨੇਰੇ ਪਹੁੰਚੀਏ। ਮੋਟਰਸਾਈਕਲ ਆਪਾਂ ਚੱਕ ਲਏ ਇੱਥੋਂ, ਆਪਣੇ ਇੱਥੇ ਮੋਟਰਸਾਈਕਲ ਸੇਫ ਲੱਗੇ ਸੀ ਆਪਣੇ। ਜੋ ਵਿਊ ਤੁਹਾਨੂੰ ਦਿਖਿਆ ਪਰ ਅੱਖਾਂ ਨਾਲੋਂ ਤੋਂ ਬਹੁਤ ਜ਼ਿਆਦਾ ਵਧੀਆ ਵਿਊ ਦੇਖ ਰਿਹਾ ਸ਼ਰਨ। ਕੈਮਰੇ 'ਚ ਇੰਨਾ ਵਧੀਆ ਵਿਊ ਨਹੀਂ ਆ ਪਾ ਰਿਹਾ ਜਿੰਨਾ ਆਪਾਂ ਨੂੰ ਦਿਖ ਰਿਹਾ ਨਾ।
ਕੈਮਰੇ ਤੇ ਵਿਊ
ਸ਼ਰਨ ਜੀ ਚੈੱਕ ਕਰੋ, ਪੂਰੇ ਰੰਗ ਬਰੰਗੇ ਹੋਏ ਪਏ ਨੇ।
ਹੋਰ।
ਰਾਮ ਭਾਈ ਓਕੇ, ਕਬੱਡੀ ਦੇਖ ਲਈਏ?
ਓਕੇ, ਕਬੱਡੀ ਦੇਖ ਲਈ, ਹੋਈ ਨਹੀਂ ਸਾਡੀ ਕਿਸਮਤ ਹੀ ਉਹੋ ਜਿਹੀ।
ਹਨੇਰਾ ਹੋ ਗਿਆ, ਚਲੋ ਚੱਲੀਏ ਸਿੱਧੇ ਜਲੰਧਰ। ਤੁਹਾਨੂੰ ਜਲੰਧਰ ਜਾ ਕੇ ਸਿੱਧੇ ਬਲੌਗ ਖਤਮ ਕਰ ਦੇਣਾ ਬਸ, ਥੱਕ ਗਏ ਨਹੀਂ।
ਇਹ ਲੰਗਰ ਵੀ ਛਕਣਾ ਸੀ, ਲੰਗਰ
ਓ ਲੰਗਰ ਲੰਗਰ
ਲੰਗਰ ਰਹਿ ਗਿਆ
ਚੱਲਣ ਵਾਲਾ
ਲੰਗਰ ਰਹਿ ਗਿਆ ਜੀ, ਲੰਗਰ ਰਹਿ ਗਿਆ, ਲੰਗਰ ਛਕ ਕੇ ਫਿਰ
ਕੀੜੇ।
ਲੰਗਰ ਤੱਲਣ ਵਾਲਾ ਛਕਣਾ।
ਬੰਦਾ ਇੱਕ ਲਾਣ ਲੱਗੇ, ਲੰਗਰ ਤੇ ਹੀ ਰੁਕੇ ਨਹੀਂ,
ਲੰਗਰ ਨੂੰ।
ਲੰਗਰ ਤੇ ਖਿੱਚੀ ਪਾਈ ਰੱਖੀ ਏਦਾਂ ਹੀ। ਲੋਕ ਹੁੰਦਾ ਇੱਥੇ ਖਤਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਪੱਖਾ ਵੀ ਚੱਲ ਪਿਆ, ਦਿਖਾ ਦਿਓ, ਮੋਟਰਸਾਈਕਲ ਗਰਮ ਹੋ ਗਿਆ।
ਉੱਚੀ ਬੋਲ। ਮੋਟਰਸਾਈਕਲ ਪੂਰਾ ਹੀਟ, ਪੱਖਾ ਚੱਲ ਰਿਹਾ, ਆਵਾਜ਼ ਸੁਣੋ।